ਮੇਰੇ ਨੌਜਵਾਨ ਸਾਥੀ, ਪਿਆਰੇ ਬੱਚਿਓ, ਆਓ ਗੁਰਾਂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜਾਣਦੇ ਹੋ, ਪਿਛਲੇ ਕਾਫੀ ਸਮੇਂ ਤੋਂ, ਇੱਕ ਸਾਲ ਤੋਂ ਵੱਧ ਆਪਾਂ ਹਰ ਪਿੰਡ ਪਿੰਡ ਜਾ ਕੇ ਮੁਹਿੰਮ ਚਲਾਈ ਸੀ, ਮੇਰੇ ਪਿੰਡ ਮੇਰੇ ਪਰਿਵਾਰ। ਉਹ ਮੁਹਿੰਮ ਦਾ ਕੋਈ ਮਤਲਬ ਸੀ, ਉਸ ਮੁਹਿੰਮ ਦੇ ਵਿੱਚ ਦਰਦ ਛਿਪੇ ਹੋਏ ਸੀ। ਉਹ ਬਾਰਡਰ ਪੱਟੀ ਦੇ ਜਿਹੜੇ ਦਰਦ ਸੀ, ਉਹ ਦਰਦ ਜਿਹੜੇ ਮੈਂ ਪਿੰਡ ਪਿੰਡ ਲੈ ਕੇ ਜਾ ਰਿਹਾ ਸੀ ਤਾਂ ਲੋਕਾਂ ਤੋਂ ਸੁਣ ਰਿਹਾ ਸੀ ਕਿ ਜਿਸ ਤਰ੍ਹਾਂ ਸਾਡੇ ਨਾਲ ਸਿਆਸੀ ਲੋਕ, ਲੀਡਰ ਜਿਹੜੇ ਸਾਡੇ ਨਾਲ ਮਤਭੇਦ ਕਰਦੇ ਆ, ਉਹ ਬਿਲਕੁਲ ਵੀ ਬਾਰਡਰ ਪੱਟੀ ਨੂੰ ਵਿਕਾਸ ਦੀ ਗੱਲ ਕਦੇ ਨਹੀਂ ਕਰਦੇ, ਕਿਉਂਕਿ 75 76 ਸਾਲ ਹੋ ਗਏ ਆ ਅਸੀਂ ਟੈਕਸ ਦਿੰਨੇ ਆ, ਪਰ ਸਾਡੇ ਟੈਕਸ ਦੇ ਬਦਲੇ ਸਾਨੂੰ ਕੀ ਮਿਲਦੀ ਹੈ? ਲਾਨਤ, ਜਲੀਲ ਕੀਤਾ ਜਾਂਦਾ ਹੈ। ਕੋਈ ਵੀ ਸਰਕਾਰ ਹੋਵੇ, ਉਹ ਸਾਡੇ ਨਾਲ ਮਤਭੇਦ ਕਰਦੇ ਨੇ। ਪਰ ਮੈਂ ਦੱਸਣਾ ਚਾਹੁੰਦਾ, ਅਸੀਂ ਜੇ ਸਾਲ ਡੇਢ ਸਾਲ ਹੋ ਗਿਆ ਜੇ ਕੰਪੇਨ ਕਰ ਰਹੇ ਆ, ਮੇਰੇ ਪਿੰਡ ਮੇਰੇ ਪਰਿਵਾਰ, ਮੈਂ ਇੱਕ ਫੌਜੀ, ਆਮ ਘਰ ਦਾ, ਗਰੀਬ ਘਰ ਦਾ ਬੱਚਾ, ਜਦ ਮੈਂ ਲੋਕਾਂ ਦੇ ਦੁੱਖ ਸੁਣ ਸਕਦਾ, ਉਹਨਾਂ ਦੇ ਦੁੱਖਾਂ 'ਚ ਸ਼ਰੀਕ ਹੋ ਸਕਦਾ, ਤਾਂ ਮੈਂ ਉਹਨਾਂ ਦੇ ਲਈ ਖੜਾ ਵੀ ਹੋ ਸਕਦਾ। ਅੱਜ ਸਾਨੂੰ ਸਾਰਿਆਂ ਨੂੰ ਲੋੜ ਆ, ਅਸੀਂ ਸਾਰੇ ਇਕੱਠੇ ਹੋ ਕੇ ਘਰ ਘਰ ਜਾ ਕੇ ਅਸੀਂ ਆਪਣੇ ਲੋਕਾਂ ਦੇ ਨਾਲ ਸਲਾਹ ਕਰੀਏ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ, ਕਿਸ ਰਸਤੇ ਚੱਲਣਾ ਚਾਹੀਦਾ ਹੈ। ਜੇ ਸਾਡੇ ਆਮ ਘਰਾਂ ਦੇ ਬੱਚਿਆਂ ਨਾਲ, ਜੇ ਸਾਡੇ ਬੱਚਿਆਂ ਦੀ ਰੋਟੀ ਖੋਈ ਜਾਵੇ, ਜਿਹੜੇ ਤੁਹਾਡੇ ਹੱਕਾਂ ਦੀ ਗੱਲ ਕਰੇ ਉਹਨੂੰ ਵਾਂਝਾ ਕੀਤਾ ਜਾਵੇ, ਉਹਨੂੰ ਦਰੇਡੇ ਕੀਤਾ ਜਾਵੇ, ਤਾਂ ਇਹ ਕਾਫੀ ਨਿੰਦਨੀय ਗੱਲ ਹੋਵੇਗੀ। ਮੈਂ ਇਸ ਚੀਜ਼ ਨਾਲ ਕਦੇ ਸਹਿਮਤ ਨਹੀਂ ਹੋਵਾਂਗਾ। ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ? ਆਪਣੀ ਆਵਾਜ਼ ਹਾਂ ਜਾਂ ਨਾ ਚ ਦੇਣਾ, ਤੁਸੀਂ ਇਸ ਗੱਲ ਨਾਲ ਸਹਿਮਤ ਹੋ? ਉੱਚੀ ਬੋਲੋ। ਸਾਨੂੰ ਆਵਾਜ਼ ਕੱਢਣੀ ਪਵੇਗੀ, ਗੁੰਗੀਆਂ ਬਹਿਰੀਆਂ ਸਰਕਾਰਾਂ ਨੂੰ ਜਗਾਉਣਾ ਪਵੇਗਾ।
ਅਸੀਂ ਕਿਸੇ ਦੇ ਬਹਿਕਾਵੇ 'ਚ ਨਾ ਆਈਏ। ਅਸੀਂ ਜਾਣਦੇ ਹਾਂ ਸਾਡੇ ਬਾਰੇ ਕੀ ਕਰਦੇ ਨੇ, ਕੀ ਸੋਚਦੇ ਨੇ। ਮੈਂ ਭਲੀ ਭਾਂਤ ਜਾਣਦਾ, ਪਰ ਤੁਸੀਂ ਵੀ ਜਾਣਦੇ ਹੋ ਤੁਹਾਡੇ ਬਾਰੇ ਕੀ ਸੋਚਦੇ ਨੇ। ਵੋਟਾਂ ਲੈਣ ਤੋਂ ਬਾਅਦ ਇਹ ਤੁਹਾਡਾ ਰਾਹ ਵੀ ਨਹੀਂ ਦੇਖਦੇ ਕਦੇ। ਪਰ ਫੌਜੀ ਅੰਗਰੇਜ਼ ਸਿੰਘ ਵੜਵਾਲ ਇਸ ਫਿਰੋਜ਼ਪੁਰ ਦੀ ਬਾਰਡਰ ਪੱਟੀ ਦੇ ਲਈ ਦਿਲ ਨਾਲ ਦੇ ਕਰਨ ਵਾਲਾ ਆਦਮੀ ਆ, ਜਿਹਨੇ ਕੀਤਾ ਹੈ, ਕਰਕੇ ਵਿਖਾਇਆ ਹੈ। ਤੁਸੀਂ ਐ ਨਹੀਂ ਢੋਲਾਂ ਨਾਲ, ਫੁੱਲਾਂ ਨਾਲ ਮੇਰਾ ਸਵਾਗਤ ਕਰਦੇ ਹੋ। ਢੋਲਾਂ ਢੋਲ ਵਜਾ ਕੇ ਸਿੱਕਿਆਂ ਨਾਲ ਤੋਲਦੇ ਹੋ, ਫਰੂਟਾਂ ਨਾਲ ਤੋਲਦੇ ਹੋ, ਮਾਣ ਸਤਿਕਾਰ ਦਿੰਦੇ ਹੋ, ਘਰਾਂ 'ਚ ਬਿਠਾਉਂਦੇ ਹੋ। ਮੈਂ ਅੱਜ ਤੁਹਾਡੇ ਨਾਲ ਕੁਝ ਸਲਾਹ ਕਰਨ ਆਇਆ, ਇਹ ਤੁਹਾਡਾ ਫੈਸਲਾ ਹੋਵੇਗਾ। ਰਾਤਾਂ ਕੱਟੀਆਂ, ਪਰ ਜਦੋਂ ਕਿਸੇ ਚੀਜ਼ ਦੀ ਸਥਾਪਨਾ ਹੋਈ, ਅੱਜ ਦੁਨੀਆ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਦਸਵੇਂ ਪਾਤਸ਼ਾਹ ਦਾ ਡੰਕਾ ਵੱਜਦਾ ਹੈ।
ਬੋਲੇ ਸੋ ਨਿਹਾਲ। ਅੰਗਰੇਜ਼ ਸਿੰਘ ਵੜਵਾਲ, ਜਿੰਦਾਬਾਦ। ਤੇਰੀ ਸੋਚ ਤੇ।
ਜੇ ਸਾਡੇ, ਕਿਉਂਕਿ ਇਹ ਜਿਹੜੀ ਲੜਾਈ ਆ, ਇਹ ਲੜਾਈ ਇਕੱਲੀ ਫੌਜੀ ਅੰਗਰੇਜ਼ ਸਿੰਘ ਵੜਵਾਲ ਦੀ ਨਹੀਂ ਆ। ਇਹ ਲੜਾਈ ਮੈਂ ਇਕੱਲਾ ਨਹੀਂ ਲੜ ਸਕਦਾ। ਤੁਹਾਡੇ ਸਾਥ ਤੋਂ ਬਿਨਾਂ ਮੈਂ ਇਕੱਲਾ ਇਹ ਲੜਾਈ ਨਹੀਂ ਲੜ ਸਕਦਾ। ਸਾਨੂੰ ਸਾਰਿਆਂ ਨੂੰ, ਜਿਵੇਂ ਅਸੀਂ ਪਹਿਲਾਂ ਕਣਕ ਹੱਥਾਂ ਨਾਲ ਵੱਢਦੇ ਸੀ, ਇੱਕ ਪਾਸੋਂ ਹੋ ਕੇ ਪਾਲਾਂ ਬਣਾ ਕੇ ਅਸੀਂ ਕਿੱਲਾ ਇੱਕ ਸੈਕਿੰਡ ਵਿੱਚ ਵੱਢ ਕੇ ਜਾਂ ਘੰਟੇ ਵਿੱਚ ਵੱਢ ਕੇ ਪਰਾਂ ਮਾਰਦੇ ਸੀ। ਮਾਰਦੇ ਸੀ ਜਾਂ ਨਹੀਂ ਮਾਰਦੇ ਸੀ? ਇਸ ਵਾਰ ਵੀ ਅਸੀਂ ਲੋਕ ਸਭਾ ਇੱਕ ਸਾਈਡ ਦੇ ਇੱਕ ਵਾਢੇ ਲੱਗਾਂਗੇ, ਬਾਰਡਰ ਪੱਟੀ ਤੋਂ ਲੱਗਾਂਗੇ, ਇਕੱਲੇ ਇਕੱਲੇ ਘਰ 'ਚ ਅਸੀਂ ਜਾਵਾਂਗੇ। ਇਹ ਮੈਂ ਤੁਹਾਡੇ ਵਿੱਚ ਜਾਵਾਂਗਾ, ਤੁਸੀਂ ਇਕੱਲੇ ਜਾਓਗੇ, ਲੇਕਿਨ ਫੌਜੀ ਅੰਗਰੇਜ਼ ਸਿੰਘ ਵੜਵਾਲ ਦੀ ਆਵਾਜ਼ ਲੈ ਕੇ ਜਾਓਗੇ ਤੁਸੀਂ।
ਫੌਜੀ ਅੰਗਰੇਜ਼ ਸਿੰਘ ਵੜਵਾਲ ਜਿੰਦਾਬਾਦ। ਫੌਜੀ ਅੰਗਰੇਜ਼ ਸਿੰਘ ਵੜਵਾਲ
ਜਿੰਦਾਬਾਦ। ਇਹ ਸਮਾਂ
ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ।
ਇਹ ਸੋਚ, ਜਿਹੜੀ ਸੋਚ ਲੈ ਕੇ ਨਿਕਲਿਆ ਮੈਂ ਬਾਰਡਰ ਪੱਟੀ ਦੀ, ਸਾਨੂੰ ਜ਼ਮੀਨਾਂ ਤੋਂ ਬੇਜ਼ਮੀਨੇ ਕੀਤਾ ਗਿਆ ਹੈ। ਕਿੱਥੇ ਆ ਸਾਡੇ ਹੱਕ? ਉਹ ਹੱਕ ਲੈਣੇ ਆ ਅਸੀਂ। ਜੇ ਮੈਂ ਆਵਾਜ਼ ਚੁੱਕਦਾ ਤੇ ਮੈਨੂੰ ਵਾਂਝੇ ਕਰ ਦਿੱਤਾ ਜਾਂਦਾ, ਮੈਨੂੰ ਦੁਰਾਡੇ ਕਰ ਦਿੱਤਾ ਜਾਂਦਾ, ਕਿਉਂਕਿ ਇਹਨੂੰ ਪਤਾ ਹੈ ਬਾਰਡਰ ਪੱਟੀ ਦੀ ਆਵਾਜ਼ ਬਣੇਗਾ। ਇਹ ਲੋਕ ਜਾਣਦੇ ਆ ਭਲੀ ਭਾਂਤ, ਮੈਨੂੰ ਕਿਸੇ ਦਾ ਡਰ ਨਹੀਂ। ਔਰ ਮੈਂ ਦੱਸਣਾ ਚਾਹੁੰਦਾ, ਜਿਹੜੇ ਮੇਰੇ ਲੋਕ ਜਿਹੜੇ ਮੈਨੂੰ ਪਿਆਰ ਕਰਦੇ ਨੇ, ਡਰਨ ਦੀ ਕਿਸੇ ਤੋਂ ਲੋੜ ਨਹੀਂ। ਤੁਹਾਨੂੰ ਕੋਈ ਵੀ ਤੰਗ ਪਰੇਸ਼ਾਨ ਕਰਦਾ ਹੈ, ਫੌਜੀ ਅੰਗਰੇਜ਼ ਸਿੰਘ ਵੜਵਾਲ ਨੂੰ ਦੱਸਣਾ, ਜੇ ਅੰਗਰੇਜ਼ ਸਿੰਘ ਵੜਵਾਲ ਬਾਰਡਰ ਤੇ ਲੜ ਸਕਦਾ ਹੈ, ਤਾਂ ਤੁਹਾਡੇ ਲਈ ਲੜਨ ਨੂੰ ਤਿਆਰ ਹੈ। ਮੈਂ ਵੱਖੀਆਂ ਪਾੜ ਦੂੰਗਾ ਜਿਹੜਾ ਤੁਹਾਡੇ ਵੱਲ ਚੱਕ ਕੇ।
ਹਿਟਲਰ ਸ਼ਾਹੀ, ਤਾਨਾਸ਼ਾਹੀ ਨਹੀਂ ਬਰਦਾਸ਼ਤ ਕੀਤੀ ਜਾਏਗੀ, ਕਦੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਬਾਰਡਰ ਪੱਟੀ ਦੇ ਮੈਂ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦਾ, ਅਸੀਂ ਸਾਰੇ ਇਸੇ ਤਰ੍ਹਾਂ ਜਿਹੜਾ ਕਾਫਲਾ ਹੈ ਅੱਗੇ ਲੈ ਕੇ ਚੱਲਾਂਗੇ। ਅਸੀਂ ਓਟ ਆਸਰਾ ਲੈ ਕੇ ਆਏ ਹਾਂ, ਉਸ ਓਟ ਆਸਰੇ ਦੇ ਤਹਿਤ ਜਿਹੜਾ ਤੁਸੀਂ ਮਾਨ ਸਤਿਕਾਰ ਸਾਨੂੰ ਬਖਸ਼ਿਆ, ਇਹ ਮਾਨ ਸਤਿਕਾਰ ਅਗਲੇ ਮੈਂ ਉਹ ਸਿਪਾਹੀ ਹਾਂ, ਦੇਸ਼ ਦੀ ਵੀ ਸੇਵਾ ਕਰ ਚੁੱਕਾ, ਹੁਣ ਆਪਣੇ ਲੋਕਾਂ ਦੇ ਨਾਲ ਵੀ 48 ਘੰਟੇ ਜਾਗਣ ਨੂੰ ਤਿਆਰ ਹਾਂ।
ਫੌਜੀ ਅੰਗਰੇਜ਼ ਸਿੰਘ ਉੜਵਾਲ ਜਿੰਦਾਬਾਦ। ਫੌਜੀ ਅੰਗਰੇਜ਼ ਸਿੰਘ ਉੜਵਾਲ ਜਿੰਦਾਬਾਦ।
ਪਰ ਮੈਂ ਫਿਰ ਤੋਂ ਤੁਹਾਡਾ ਸਾਰਿਆਂ ਦਾ ਅਭਿਨੰਦਨ ਕਰਦਾ, ਜੀ ਆਇਆਂ ਕਰਦਾ ਕਿ ਤੁਸੀਂ ਕੀਮਤੀ ਸਮੇਂ ਦੇ ਵਿੱਚੋਂ ਕੀਮਤੀ ਸਮਾਂ ਕੱਢ ਕੇ ਆਏ ਹੋ, ਕਿਉਂਕਿ ਲਸਣ ਦੀ ਪਟਾਈ ਚੱਲ ਰਹੀ ਆ, ਕਣਕ ਦੀ ਵਾਢੀ ਚੱਲ ਰਹੀ ਆ, ਸਰੋਂ ਦੀ ਵਾਢੀ ਚੱਲ ਰਹੀ ਆ। ਕਿਸਾਨ ਪਰਿਵਾਰ ਤੋਂ ਆ, ਜਾਣਦਾ ਆ, ਪਰ ਅਸੀਂ ਜ਼ਰੂਰ ਇਹ ਚੀਜ਼ ਦੀ ਸ਼ਮੂਲੀਅਤ ਕਰਨੀ ਹੈ। ਚਾਹੇ ਘਰ ਦੇ ਵਿੱਚੋਂ ਇੱਕ ਜੀ ਆਵੇ, ਉਹ ਨਾਲ ਜ਼ਰੂਰ ਚੱਲੇ, ਕਿਉਂਕਿ ਅੱਜ ਗੱਲ ਏ ਚੱਲਣ ਦੀ, ਅੱਗੇ ਵਧਣ ਦੀ। ਜੇ ਅਸੀਂ ਕੰਮਾਂ ਦੇ ਵਿੱਚ ਵੀ ਜ਼ਰੂਰ ਰਹਿਣਾ, ਪਰ ਇੱਕ ਜੀ ਨੂੰ ਅੱਗੇ ਮੈਂ ਬੇਨਤੀ ਕਰਦਾ, ਇੱਕ ਜੀ ਆਪ ਮੁਹਾਰੇ ਅੱਗੇ ਆ ਕੇ ਚੱਲੇ ਮੇਰੇ ਨਾਲ, ਆਪਣਾ ਨਾਮ ਰਜਿਸਟਰਡ ਕਰਾਵੇ, ਅਸੀਂ ਅੱਗੇ ਨੂੰ ਵਧਾਂਗੇ ਸਾਰੇ।
ਬੋਲੇ ਸੋ ਨਿਹਾਲ।
ਇਹ ਜਿੰਦ ਮੁੱਕ ਜਾਣੀ ਆ, ਕੰਮ ਨਹੀਂ ਮੁੱਕਣੇ। ਇਹ ਜਿੰਦ ਮੁੱਕ ਜਾਣੀ ਆ, ਕੰਮ ਨਹੀਂ ਮੁੱਕਣੇ, ਪਰ ਸਾਨੂੰ ਜਿਹੜੀ ਸੋਚ ਲੈ ਕੇ ਚੱਲੇ ਆ, ਉਹ ਸੋਚ ਦੇ ਤਹਿਤ ਅਸੀਂ ਸਾਰੇ ਹੀ ਪ੍ਰਣ ਕਰਾਂਗੇ ਅੱਜ ਕਿ ਅਸੀਂ ਸਾਰੇ ਇਕੱਠੇ ਆ। ਮੈਨੂੰ ਪਤਾ ਸਾਡੀਆਂ ਰਿਸ਼ਤੇਦਾਰੀਆਂ ਸਾਰੀ ਬਾਰਡਰ ਪੱਟੀ ਤੇ ਸਾਡੀ ਰਿਸ਼ਤੇਦਾਰੀ, ਜੇ ਸਾਡੀ 5 ਲੱਖ ਵੋਟ ਆ ਤਾਂ ਸਾਡੀ ਇਕੱਲੇ ਇਕੱਲੇ ਘਰ ਰਿਸ਼ਤੇਦਾਰੀ ਸਾਡੀ। ਕੱਲੇ ਕੱਲੇ ਘਰ 'ਚ ਜਗਾਵਾਂਗੇ, ਬਾਂਹ ਤੋਂ ਫੜ ਕੇ ਚਲਾਵਾਂਗੇ। ਕੋਈ ਜ਼ਰੂਰੀ ਨਹੀਂ ਮੈਂ ਇੱਥੇ ਪਹੁੰਚ ਜਾਵਾਂ ਇਕੱਲਾ, ਤੁਸੀਂ ਪਹੁੰਚ ਗਏ ਸਮਝੋ ਫੌਜੀ ਅੰਗਰੇਜ਼ ਸਿੰਘ ਵੜਵਾਲ ਪਹੁੰਚ ਗਿਆ ਉੱਥੇ। ਅੱਜ ਲੜਾਈ ਆ, ਅੱਜ ਤੁਹਾਡੇ ਪੁੱਤਰ ਦੀ ਮਿਹਨਤ ਦੀ ਲੜਾਈ ਆ, ਜਿਨ੍ਹਾਂ ਨੇ ਹੜ੍ਹ ਵੇਖੇ, ਨਾ ਕਰੋਨਾ ਵੇਖਿਆ, ਨਾ ਕੋਈ ਲੜਾਈ ਦੇਖੀ, ਤੁਹਾਡੇ ਵਿੱਚ ਰਿਹਾ, ਲੇਕਿਨ ਤੁਹਾਡੇ ਵਿੱਚ ਰਿਹਾ। ਤਾਂ ਅਸੀਂ ਸਾਰੇ ਦੋਨੋਂ ਹੱਥ ਉੱਪਰ ਖੜੇ ਕਰਕੇ ਮੈਨੂੰ ਇੱਕ ਹੌਸਲਾ ਦੇਣਾ, ਮੈਨੂੰ ਬਲ ਦੇਣਾ, ਤੁਸੀਂ ਵਾਅਦਾ ਕਰਨਾ ਕਿ ਅਸੀਂ ਤੁਹਾਡੇ ਅੰਗਰੇਜ਼ ਸਿੰਘ ਦੇ ਨਾਲ ਆ, ਦੋਨੋਂ ਹੱਥ ਖੜੇ ਕਰਕੇ।
ਬੋਲੇ ਸੋ ਨਿਹਾਲ!
ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!
ਤੁਹਾਡਾ ਸਾਰਿਆਂ ਦਾ ਧੰਨਵਾਦ, ਮੈਨੂੰ ਇਹ ਪਿਆਰ ਦੇਣ ਦੇ ਲਈ, ਆਸ਼ੀਰਵਾਦ ਦੇਣ ਦੇ ਲਈ, ਮੇਰੀ ਤਾਕਤ ਬਣਨ ਦੇ ਲਈ। ਮੈਨੂੰ ਅੱਜ ਫਖਰ ਮਹਿਸੂਸ ਹੋ ਰਿਹਾ ਹੈ ਕਿ ਤੁਸੀਂ ਮੇਰੀ ਪਾਵਰ ਬਣੇ ਹੋ, ਮੇਰੀ ਤੁਸੀਂ ਸ਼ਾਨ ਬਣੇ ਹੋ। ਮੈਂ ਇਸ ਚੀਜ਼ ਨੂੰ ਐਕਸੈਪਟ ਕਰਦਾ, ਮਨਜ਼ੂਰ ਕਰਦਾ ਕਿ ਤੁਸੀਂ ਘਰ ਘਰ ਚੱਲੋਗੇ, ਆਪਣੇ ਮੋਬਾਈਲਾਂ ਤੇ ਡੀਪੀ ਲਾਓਗੇ, ਮੈਂ ਫੌਜੀ ਅੰਗਰੇਜ਼ ਸਿੰਘ ਬੜਵਾਲ ਦੇ ਨਾਲ ਖੜਾ ਹਾਂ। ਇਹ ਤੁਸੀਂ ਡੀਪੀ ਲਾਓਗੇ, ਤੁਹਾਨੂੰ ਸਾਰਿਆਂ ਨੂੰ ਸਲੋਗਨ ਪਹੁੰਚ ਜਾਏਗਾ। ਹਰ ਬੰਦਾ ਆਪਣੀ ਫੇਸਬੁੱਕ ਤੇ ਐਕਟਿਵ ਰਹੇਗਾ, ਹਰ ਪਰਿਵਾਰ ਦੇ ਵਿੱਚ ਫੋਨ ਕਰੇਗਾ, ਰਿਸ਼ਤੇਦਾਰੀਆਂ 'ਚ। ਇਸ ਵਾਰ ਦੀ ਜਿਹੜੀ ਲੜਾਈ ਆ, ਉਹ ਸਾਡੀ ਆਪਣੀ ਲੜਾਈ ਆ, ਫੌਜੀ ਅੰਗਰੇਜ਼ ਸਿੰਘ ਬੜਵਾਲ ਦੀ ਲੜਾਈ ਆ, ਤੁਸੀਂ ਨਾਲ ਖੜੇ ਹੋ ਉਹਦੇ ਨਾਲ।
ਫੌਜੀ ਅੰਗਰੇਜ਼ ਸਿੰਘ ਬੜਵਾਲ ਜਿੰਦਾਬਾਦ।
ਤਾਂ ਮੈਂ ਧੰਨਵਾਦ ਕਰਦਾ ਤੁਹਾਡੇ ਸਾਰਿਆਂ ਦਾ, ਤੁਸੀਂ ਮੈਨੂੰ ਮਾਣ ਸਤਿਕਾਰ ਦਿੱਤਾ, ਮੇਰੀ ਟੀਮ ਨੂੰ ਬੜੀ ਹੌਸਲਾ ਅਫਜ਼ਾਈ ਦਿੱਤੀ। ਇਹ ਲੜਾਈ ਇਸੇ ਤਰ੍ਹਾਂ ਜਾਰੀ ਰੱਖਾਂਗੇ, ਘਰ ਡੋਰ ਟੂ ਡੋਰ ਜਾਵਾਂਗੇ, ਹਰ ਪਰਿਵਾਰ ਦੀ ਜ਼ਿੰਮੇਵਾਰੀ ਬਣਦੀ ਆ। ਅਸੀਂ ਜੋ ਵੀ ਸਾਡੀ ਕੋਸ਼ਿਸ਼ ਰਹੇਗੀ, ਉਹਨੂੰ ਸਫਲ ਕੋਸ਼ਿਸ਼ ਕਰਾਂਗੇ। ਮੈਂ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਰਿਣੀ ਆ, ਸਦਾ ਆਭਾਰੀ ਰਵਾਂਗਾ। ਪਰ ਤੁਹਾਡੇ ਪਿੰਡ ਨੂੰ ਮੈਂ ਨਿਮੰਤਰਣ ਦੇ ਚੱਲਿਆ।